ਸਵਾਗਤ ਹੈ, ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅਸੀਂ ਹੁਣ ਇੱਕ ਐਸੇ ਮਸਲੇ ਤੇ ਗੱਲ ਕਰਨ ਜਾ ਰਹੇ ਹਾਂ ਜਿਹੜਾ ਮਸਲਾ ਬਹੁਤ ਗੰਭੀਰ ਹੈ। ਕਿਉਂ ਇਸ ਵਾਰ ਅਬ ਕੀ ਬਾਰ ਚਾਰ ਸੌ ਕੇ ਪਾਰ, ਅਬ ਕੀ ਬਾਰ ਚਾਰ ਸੌ ਕੇ ਪਾਰ ਨਾਰਾ ਦਿੱਤਾ ਗਿਆ? ਕਿਉਂ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕੀਤੀਆਂ ਗਈਆਂ? ਬਾਰ-ਬਾਰ ਜ਼ਿਕਰ ਇਸ ਕਰਕੇ ਕਰਦੇ ਆ ਕਿ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਵੇ ਕਿ ਸਭ ਕੁਝ ਇਹਨਾਂ ਨੇ ਦਾਅ ਤੇ ਲਾਇਆ ਹੋਇਆ, ਸਾਰੀ ਸੈਟਿੰਗ ਕੀਤੀ ਹੋਈ ਆ। ਅਬ ਕੀ ਬਾਰ ਚਾਰ ਸੌ ਕੇ ਪਾਰ ਦਾ ਨਾਰਾ ਕਿਉਂ ਦਿੱਤਾ ਗਿਆ? ਪਿਛਲੀ ਵਾਰ ਇਹਨਾਂ ਨਾਰਾ ਦਿੱਤਾ ਸੀ ਕਿ ਅਬ ਕੀ ਬਾਰ ਤਿੰਨ ਸੌ ਸੱਤਰ ਕੇ ਪਾਰ, ਕਿਉਂਕਿ ਇਹਨਾਂ ਦੇ ਮੰਤਰੀ ਕਹਿ ਚੁੱਕੇ ਨੇ ਕਿ ਅਸੀਂ ਅਗਰ ਚਾਰ ਸੌ ਪਲੱਸ ਸੀਟਾਂ ਲੈ ਲਈਆਂ, ਉਹ ਅਸੀਂ ਤਾਂ ਲੈ ਲਈਆਂ ਤਾਂ ਕਿ ਸੰਵਿਧਾਨ ਨੂੰ ਬਦਲ ਸਕੀਏ, ਸੰਵਿਧਾਨ ਦੇ ਵਿੱਚ ਜੋ ਲਿਖਿਆ ਉਸ ਨੂੰ ਬਦਲ ਸਕੀਏ। ਤਾਨਾਸ਼ਾਹੀ ਵੱਲ ਸਾਡਾ ਦੇਸ਼ ਕਿਵੇਂ ਜਾ ਰਿਹਾ, ਕਿਵੇਂ ਇੱਕ ਹੀ ਵਰਗ ਨੂੰ ਖਿੱਚਿਆ ਜਾ ਰਿਹਾ, ਕਿਵੇਂ ਇੱਕ ਹੀ ਨੂੰ ਪਾਰਟੀ ਨੂੰ ਵੱਡਾ ਕੀਤਾ ਜਾ ਰਿਹਾ, ਤੇ ਜਿਹਤੇ ਇੰਨੇ ਇਲਜ਼ਾਮ ਹੋਣ ਤੇ ਉਹੀ ਇਸ ਤਰ੍ਹਾਂ ਦੀਆਂ ਗੱਲਾਂ ਕਰੇ। ਤੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਤੇ ਉਹਦੇ ਵਿੱਚ ਦੇਖਿਓ ਅਬ ਕੀ ਬਾਰ ਚਾਰ ਸੌ ਕੇ ਪਾਰ ਕਿਵੇਂ ਹੋਣਾ। ਇੱਕ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਅਬ ਕੀ ਬਾਰ ਚਾਰ ਸੌ ਕੇ ਪਾਰ ਕਿਵੇਂ ਹੋਣਾ। ਤੁਸੀਂ ਇਸ ਵੀਡੀਓ ਵਿੱਚ ਦੇਖਿਓ ਕਿਵੇਂ ਹੱਥ ਫੜ ਫੜ ਵੋਟਾਂ ਪਵਾ ਰਹੀ ਆ ਇਹ ਬੀਬੀ, ਤੇ ਇਸ ਬੀਬੀ ਦਾ ਪਤਾ ਕਰੋ, ਕਿਉਂਕਿ ਅਗਰ ਜਿੱਥੇ ਵੋਟਾਂ ਇਸ ਤਰੀਕੇ ਨਾਲ ਪਈਆਂ ਨੇ ਤਾਂ ਉਹ ਵੋਟਾਂ ਕੈਂਸਲ ਹੋਣੀਆਂ ਚਾਹੀਦੀਆਂ ਨੇ। ਮਸ਼ੀਨਾਂ ਵਿੱਚ ਵੀ ਫਾਲਟ ਹੋ ਸਕਦਾ, ਚਲੋ ਵੱਖਰੀ ਗੱਲ ਆ, ਪਰ ਇਸ
ਓਏ ਆਹ ਕੀ? ਨਾਲੇ ਕਹਿੰਦੇ ਨੇ ਸਰਕਾਰ ਨੂੰ ਲੋਕ ਚੁਣ।
ਇਸ ਪ੍ਰਣਾਲੀ ਦੇ ਵਿੱਚ, ਵੋਟ ਪ੍ਰਣਾਲੀ ਦੇ ਵਿੱਚ ਕੀ ਫਾਲਟ ਆ, ਇਹ ਵੀ ਤੁਸੀਂ ਦੇਖਿਓ ਕਿਵੇਂ ਹੱਥ ਫੜ ਕੇ ਵੋਟ ਪਵਾਈ ਜਾ ਰਹੀ ਆ। ਇਹ ਜਿਹੜੇ ਯੂਪੀ ਆ, ਉੱਤਰ ਪ੍ਰਦੇਸ਼ ਜਾਂ ਇਧਰ ਬਿਹਾਰ ਵਾਲੇ ਲੋਕ ਨੇ, ਉਹਨਾਂ ਨੂੰ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਪਾ ਕੇ ਤੇ ਵੋਟ ਫਿਰ ਇਸ ਤਰ੍ਹਾਂ ਹੱਥ ਫੜਾ ਕੇ ਤੇ ਉਹਨਾਂ ਦੀ ਉਂਗਲੀ ਆਪ ਫੜ ਕੇ ਚੋਣ ਨਿਸ਼ਾਨ ਦੱਬਿਆ ਜਾ ਰਿਹਾ। ਤੇ ਅਬ ਕੀ ਬਾਰ ਚਾਰ ਸੌ ਕੇ ਪਾਰ ਤਾਂ ਫਿਰ ਇਸੇ ਤਰੀਕੇ ਨਾਲ ਹੋਇਆ ਜਾਣਾ। ਸੋ ਵੀਰੋ, ਹਜੇ ਵੀ ਸਮਝ ਲਓ, ਅਗਰ ਤੁਸੀਂ ਪੈਸੇ ਪਿੱਛੇ ਵੋਟ ਪਾਉਣੀ ਆ ਨਾ, ਤਾਂ ਸਮਝ ਲਓ ਤੁਹਾਨੂੰ ਨਰਕ ਭਰੀ ਜ਼ਿੰਦਗੀ ਵਿੱਚੋਂ ਕੋਈ ਨਹੀਂ ਕੱਢ ਸਕਦਾ। ਤੁਸੀਂ ਇੱਕ ਅਜਿਹੇ ਦਲਦਲ ਦੇ ਵਿੱਚ ਫਸ ਚੁੱਕੇ ਹੋ ਜਿੱਥੋਂ ਤੁਹਾਨੂੰ ਕੋਈ ਨਹੀਂ ਕੱਢ ਸਕਦਾ। ਇੱਕ ਵਾਰੀ ਵੀਡੀਓ ਫੇਰ ਦੇਖ ਲਿਓ ਕਿ ਅਬ ਕੀ ਬਾਰ ਚਾਰ ਸੌ ਕੇ ਪਾਰ ਦਾ ਨਾਰਾ ਕਿਉਂ ਦਿੱਤਾ ਗਿਆ ਤੇ ਇਹ ਚਾਰ ਸੌ ਕੇ ਪਾਰ ਕਿਵੇਂ ਹੋਣਾ। ਤੇ ਦੇਖੋ ਕਿਵੇਂ ਹੱਥ ਫੜ ਫੜ ਕੇ ਵੋਟ ਪਵਾਈ ਜਾ ਰਹੀ ਆ, ਤੇ ਉਹ ਬੀਬੀ ਖੜੀ ਆ, ਇਸ ਬੀਬੀ ਦਾ ਵੀ ਪਤਾ ਕਰੋ ਕਿਹੜੀ ਖੜੀ ਆ ਇਹ, ਤਾਂ ਪਤਾ ਲੱਗੇ ਲੋਕਾਂ ਨੂੰ ਕਿ ਸਾਡੀ ਵੋਟ ਕਿੱਥੇ ਪਈ ਆ। ਤੇ ਮੈਂ ਬਾਹਲੇ ਵਿਚਾਰ ਨਹੀਂ ਦੇਣੇ, ਤੁਸੀਂ ਵੀਡੀਓ ਰਾਹੀਂ ਸਮਝ ਹੀ ਗਏ ਹੋਵੋਗੇ ਕਿ ਅਬ ਕੀ ਬਾਰ ਚਾਰ ਸੌ ਕੇ ਪਾਰ ਦਾ ਨਾਰਾ ਕਿਉਂ ਦਿੱਤਾ ਗਿਆ। ਘਪਲੇਬਾਜ਼ੀ ਸ਼ਰੇਆਮ ਸ਼ਰੇਆਮ ਹੱਥ ਫੜ ਕੇ ਵੋਟ ਪਾਈ ਜਾ ਰਹੀ ਹੈ ਤੇ ਵੋਟ ਸਿਰਫ ਇੱਕ ਪਾਰਟੀ ਨੂੰ ਪਾਈ ਜਾ ਰਹੀ ਹੈ। ਉਹ ਪਤਾ ਹੀ ਆ ਤੁਹਾਨੂੰ ਕਿ ਬੀਜੇਪੀ ਵਾਲਿਆਂ ਨੂੰ ਉਹ ਵੋਟ ਪੈ ਰਹੀ ਆ, ਕਿਉਂਕਿ ਕਿਤੇ ਤਾਂ ਇਹ ਵੋਟਾਂ ਪੈਣ ਤੋਂ ਪਹਿਲਾਂ ਸੂਰਤ ਵਰਗੇ, ਇੰਦੌਰ ਵਰਗੇ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੈਂਡੀਡੇਟ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲੈਂਦੇ ਨੇ ਤੇ ਇਹ ਸਿੱਧੇ ਤੌਰ ਤੇ ਜਿੱਤ ਜਾਂਦੇ ਨੇ ਤੇ ਚੋਣ ਕਮਿਸ਼ਨ ਇਹਨਾਂ ਨੂੰ ਸਰਟੀਫਿਕੇਟ ਜਾਰੀ ਕਰ ਦਿੰਦਾ। ਉਹ ਲੋਕ ਉੱਥੋਂ ਦੇ ਵੋਟ ਪਾਉਣ ਦਾ ਅਧਿਕਾਰ ਖੋ ਚੁੱਕੇ ਨੇ। ਹਾਲਾਂਕਿ ਲੋਕਾਂ ਦਾ ਕਹਿਣਾ ਕਿ ਅਸੀਂ ਵੋਟ ਪਾਉਣੀ ਸੀ, ਪਰ ਹੁਣ ਸਾਡੇ ਕੋਲ ਕੈਂਡੀਡੇਟ ਨਹੀਂ, ਕਿਉਂਕਿ ਸਾਡੇ ਕੈਂਡੀਡੇਟਾਂ ਨੇ ਨੌ ਵਾਪਸ ਲੈ ਲਿਆ, ਅਸੀਂ ਵੋਟ ਕਿਹਨੂੰ ਪਾਵਾਂਗੇ? ਹਾਲਾਂਕਿ ਕਈ ਲੋਕਾਂ ਦੇ ਵੀ ਵਿਚਾਰ ਨੇ ਕਿ ਇੱਕ ਚੋਣ ਨਿਸ਼ਾਨ ਹੁੰਦਾ ਜਿਹਨੂੰ ਨੋਟਾ ਬਟਨ ਕਿਹਾ ਜਾਂਦਾ, ਅਗਰ ਉਸ ਨੋਟਾ ਨੂੰ ਤੀਹ ਪਰਸੈਂਟ ਵੋਟ ਪੈ ਜਾਂਦੀ ਹੈ ਤਾਂ ਜਿੱਥੋਂ ਦੇ ਉਹ ਆਪਣੇ ਕੈਂਡੀਡੇਟ ਖੜੇ ਹੁੰਦੇ ਉਹਨਾਂ ਦੀ ਜ਼ਮਾਨਤ ਰੱਦ ਹੋ ਜਾਂਦੀ ਆ। ਲੋਕਾਂ ਕੋਲ ਵੀ ਇੱਕ ਆਪਸ਼ਨ ਹੈਗੀ ਆ, ਅਗਰ ਤੁਹਾਨੂੰ ਕੋਈ ਕੈਂਡੀਡੇਟ ਵਧੀਆ ਨਹੀਂ ਲੱਗਦਾ ਨਾ, ਤਾਂ ਨੋਟਾ ਦਾ ਬਟਨ ਦੱਬ ਕੇ ਤੁਸੀਂ ਉਹ ਵੀ ਆਪਸ਼ਨ ਅਪਣਾ ਸਕਦੇ ਹੋ। ਸੋ ਇੱਦਾਂ ਦੇ ਲੋਕਾਂ ਤੋਂ ਬਚੋ ਤੇ ਜਿੱਥੇ ਤੁਹਾਨੂੰ ਇਸ ਤਰ੍ਹਾਂ ਦਾ ਲੱਗਦਾ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ ਜਾਂ ਤੁਹਾਡੀ ਵੋਟ ਗਲਤ ਪਾਸੇ ਪੈ ਰਹੀ ਹੈ ਜਾਂ ਤੁਸੀਂ ਬਟਨ ਕਿਸੇ ਹੋਰ ਕੈਂਡੀਡੇਟ ਦਾ ਦੱਬਿਆ ਤੇ ਬੱਤੀ ਕਿਸੇ ਹੋਰ ਕੈਂਡੀਡੇਟ ਦੀ ਜਲਦੀ ਆ, ਤਾਂ ਉੱਥੇ ਵੀਡੀਓ ਬਣਾਓ, ਤੁਹਾਨੂੰ ਪੂਰਾ ਅਧਿਕਾਰ ਹੈ, ਤੁਸੀਂ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰ ਸਕਦੇ ਹੋ। ਬਾਹਰ ਆ ਕੇ ਤੁਸੀਂ ਵੀਡੀਓ ਬਣਾ ਕੇ ਦੱਸੋ ਕਿ ਇਸ ਤਰ੍ਹਾਂ ਹੋਇਆ, ਫਿਰ ਉੱਥੋਂ ਦੇ ਪ੍ਰਸ਼ਾਸਨ ਨਾਲ ਸੰਪਰਕ ਕਰੋ। ਹਾਲਾਂਕਿ ਪ੍ਰਸ਼ਾਸਨ ਤਾਂ ਚਲੋ ਇਹਨਾਂ ਦੇ ਪਹਿਲਾਂ ਹੀ ਖਰੀਦਿਆ ਹੋਇਆ, ਚੋਣ ਕਮਿਸ਼ਨ ਆਪਦੇ ਲਾਏ ਹੋਏ ਨੇ, ਸਾਰੀ ਸੈਟਿੰਗ ਇਹਨਾਂ ਦੀ ਕੀਤੀ ਹੋਈ ਆ, ਪਹਿਲਾਂ ਹੀ ਕੀਤੀ ਹੋਈ ਆ। ਅਬ ਕੀ ਬਾਰ ਚਾਰ ਸੌ ਕੇ ਪਾਰ ਨਾਰੇ ਕਿਤੇ ਐਵੇਂ ਨਹੀਂ ਦਿੱਤੇ ਗਏ। ਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਵੀਡੀਓ ਵਿੱਚ ਕੀ ਚੱਲ ਰਿਹਾ। ਬਾਰ-ਬਾਰ ਵੀਡੀਓ ਮੈਂ ਤੁਹਾਨੂੰ ਇਸ ਲਈ ਦਿਖਾ ਰਿਹਾ ਕਿ ਤੁਹਾਨੂੰ ਥੋੜ੍ਹਾ ਜਿਹਾ ਇੱਥੋਂ ਸਮਝ ਆਵੇ ਦਿਮਾਗ ਤੋਂ ਕਿ ਤੁਹਾਨੂੰ ਕਿਸ ਤਰ੍ਹਾਂ ਵਰਤਿਆ ਜਾ ਰਿਹਾ। ਹੁਣ ਇਹ ਜਿਹੜੇ ਯੂਪੀ ਬਿਹਾਰ ਦੇ ਲੋਕ ਨੇ, ਪ੍ਰਵਾਸੀ ਭਾਰਤੀ ਨੇ, ਇਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਆ, ਕਿਉਂਕਿ ਉਹ ਲੋਕ ਗਰੀਬ ਬਹੁਤ ਨੇ, ਉਹਨਾਂ ਨੂੰ ਆਪਣੀ ਰੋਟੀ ਤੱਕ ਮਤਲਬ ਆ। ਤੇ ਸਿਰਫ ਪੈਸਾ ਦਿੱਤਾ, ਤੁਹਾਡਾ ਹੱਥ ਫੜਿਆ ਤੇ ਉਹ ਬਟਨ ਦਬਾਤਾ। ਅਨਪੜ੍ਹਤਾ ਸਾਡੇ ਲੋਕਾਂ ਨੂੰ ਖਾ ਗਈ। ਇਸੇ ਲਈ ਭੀਮ ਰਾਓ ਅੰਬੇਦਕਰ ਨੇ ਪੜ੍ਹਾਈ ਦਾ ਨਾਅਰਾ ਬੁਲੰਦ ਕੀਤਾ ਸੀ ਕਿ ਹਰ ਇੱਕ ਇਨਸਾਨ ਨੂੰ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਸੋ ਇਹਨਾਂ ਦਾ ਵਿਚਾਰਿਆਂ ਦਾ ਚਲੋ ਗਰੀਬੀ ਦੇ ਵਿੱਚ ਮਾਰਿਆਂ ਦਾ ਜ਼ਮੀਰ ਤਾਂ ਪਹਿਲਾਂ ਹੀ ਚਲੋ ਮਜਬੂਰੀ ਦੇ ਵਿੱਚ ਵਿਕ ਗਿਆ, ਪਰ ਉਹ ਬੀਬੀ ਦਾ ਤੁਸੀਂ ਦੇਖੋ ਜਿਹੜੀ ਬੀਬੀ ਉਂਗਲ ਫੜ ਕੇ ਚੋਣ ਨਿਸ਼ਾਨ ਤੇ ਆਪ ਦੱਬ ਰਹੀ ਹੈ ਕਿ ਆਹ ਚੋਣ ਨਿਸ਼ਾਨ ਤੇ ਬਟਨ ਦੱਬ। ਹੁਣ ਬੀਬੀ ਸਪੈਸ਼ਲ ਖੜਾਈ ਰਹੀ ਆ। ਇਸ ਬੀਬੀ ਦਾ ਚਿਹਰਾ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ, ਹੌਲੀ ਹੌਲੀ ਪਤਾ ਵੀ ਲੱਗ ਜੂ ਇਹ ਵੀਡੀਓ ਕਿੱਥੇ ਦੀ ਆ। ਯੂਪੀ ਬਿਹਾਰ ਵਾਲੀ ਸਾਈਡ ਦੀ ਵੀਡੀਓ ਆ ਇਹ, ਤੇ ਜਿੱਥੋਂ ਦੀ ਵੀਡੀਓ ਆ ਉੱਥੋਂ ਦੇ ਜਿੰਨੇ ਵੀ ਇਹ ਚੋਣ ਕਮਿਸ਼ਨ ਦੇਖਦੇ ਨੇ ਵੀਡੀਓ ਨੂੰ, ਤਾਂ ਜ਼ਰੂਰ ਇੱਕ ਵਾਰੀ ਇਸ ਨੂੰ ਜਾਂਚ ਲਿਆਇਓ ਕਿ ਜਿੰਨੀਆਂ ਵੋਟਾਂ ਪਾਈਆਂ ਗਈਆਂ ਉਹ ਵੋਟਾਂ ਰੱਦ ਹੋਣੀਆਂ ਚਾਹੀਦੀਆਂ ਨੇ। ਤੇ ਜਿਸ ਕੈਂਡੀਡੇਟ ਨੂੰ ਇਹ ਵੋਟਾਂ ਪੈ ਰਹੀਆਂ ਨੇ, ਚੋਣ ਕਮਿਸ਼ਨ ਨੂੰ ਪਤਾ, ਇਹ ਵੀ ਮਸ਼ੀਨਾਂ ਤੇ ਬੈਠਿਆਂ ਨੂੰ ਪਤਾ ਹੁੰਦਾ ਕਿ ਕਿਹੜੇ ਕੈਂਡੀਡੇਟ ਨੂੰ ਵੋਟ ਪੈ ਰਹੀ ਹੈ। ਸਿਰਫ ਇੱਕੋ ਹੀ ਪਾਰਟੀ ਹੈ ਜੋ ਇਸ ਤਰ੍ਹਾਂ ਕਰ ਸਕਦੀ ਹੈ, ਉਹ ਹੈ ਬੀਜੇਪੀ। ਬੀਜੇਪੀ ਤੋਂ ਬਿਨਾਂ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕੋਈ ਨਹੀਂ ਕਰ ਸਕਦਾ।
ਸ਼ਰੇਆਮ ਹੱਥ ਫੜ ਕੇ ਵੋਟਾਂ ਪਵਾਉਣੀਆਂ, ਸ਼ਰੇਆਮ ਇੱਕ ਹੀ ਕੈਂਡੀਡੇਟ ਨੂੰ ਜਿਤਾਉਣ ਲਈ ਇਹ ਸਾਰੇ ਤੁਲੇ ਹੋਏ ਨੇ। ਅਬ ਕੀ ਬਾਰ ਚਾਰ ਸੌ ਕੇ ਪਾਰ, ਸੰਵਿਧਾਨ ਬਦਲ ਦਾਂਗੇ। ਸਾਡੇ ਪ੍ਰਧਾਨ ਮੰਤਰੀ ਬਿਆਨ ਦਿੰਦੇ ਨੇ ਕਿ ਇੱਕ ਬੈ ਇੱਕ ਭੈਂਸ ਉਹ ਲੈ ਜਾਏਂਗੇ, ਇੱਕ ਘਰ ਉਹ ਲੈ ਜਾਏਂਗੇ। ਅਗਰ ਦੋ ਭੈਂਸ ਹੈ, ਇੱਕ ਭੈਂਸ ਲੈ ਜਾਏਂਗੇ, ਦੋ ਘਰ ਹੈ, ਇੱਕ ਘਰ ਲੈ ਜਾਏਂਗੇ। ਕਿ ਤੁਹਾਡੀਆਂ ਹੁਣ ਮੱਝਾਂ ਰਹਿ ਗਈਆਂ? ਹੁਣ ਤੁਸੀਂ ਇਹ ਵੀ ਸੋਚ ਲਿਓ ਕਿ ਅਗਰ ਇਹ ਪਾਰਟੀ ਜਿੱਤ ਗਈ ਤਾਂ ਕਾਂਗਰਸ ਮੱਝ ਲਿਜਾਵੇ ਨਾ ਲਿਜਾਵੇ, ਪਰ ਇਹ ਤੁਹਾਡੇ ਘਰ ਮੱਝ ਬੰਨਣੀ ਬੰਦ ਕਰ ਦੇਣਗੇ, ਕਿਉਂਕਿ ਇਹ ਕਿੱਤੇ ਨੂੰ ਇਹ ਕਮਰਸ਼ੀਅਲ ਦੇ ਵਿੱਚ ਲੈ ਕੇ ਆ ਰਹੇ ਨੇ। ਕਿਉਂਕਿ ਜਿੱਥੇ ਤੱਕ ਇਹਨਾਂ ਨੇ ਹੁਣ ਤੱਕ ਜੋ ਜਿਵੇਂ ਜੀ ਐਸ ਟੀ ਲਾਈਆਂ ਨੇ, ਜਾਂ ਜਿਵੇਂ ਸ਼ਹਿਰਾਂ 'ਚ ਤੁਸੀਂ ਮੱਝਾਂ ਨਹੀਂ ਰੱਖ ਸਕਦੇ, ਉਹ ਕਾਰਪੋਰੇਸ਼ਨ ਮਨਾਹੀ ਕਰਦੀ ਹੈ ਕਿ ਤੁਸੀਂ ਮੱਝਾਂ ਨਹੀਂ ਰੱਖ ਸਕਦੇ, ਤੁਸੀਂ ਉਸ ਏਰੀਏ 'ਚੋਂ ਬਾਹਰ ਜਾ ਕੇ ਮੱਝਾਂ ਰੱਖ ਸਕਦੇ ਹੋ ਖੁੱਲ੍ਹੇ ਥਾਂ 'ਤੇ। ਪਰ ਉੱਥੇ ਉਹ ਕਹਿੰਦੇ ਨੇ ਵੀ ਜਿਹੜਾ ਇਹ ਗੋਹਾ ਮੱਝਾਂ ਦਾ ਜੋ ਸੀਵਰੇਜ ਦੇ ਵਿੱਚ ਪੈਣਾ ਨਹੀਂ ਚਾਹੀਦਾ। ਤਾਂ ਫਿਰ ਤੁਸੀਂ ਇਹ ਦੇਖੋ ਕਿ ਅਗਰ ਅਬ ਕੀ ਬਾਰ ਚਾਰ ਸੌ ਕੇ ਪਾਰ ਹੋ ਗਿਆ ਤਾਂ ਅਬ ਕੀ ਬਾਰ ਤੁਹਾਡੀਆਂ ਮੱਝਾਂ ਇਹ ਬੀਜੇਪੀ ਵਾਲੇ ਚਲੋ ਲੈਣੀਆਂ ਤਾਂ ਕੀ ਨੇ, ਬਕਾ ਦੇਣਗੇ ਤੇ ਤੁਹਾਨੂੰ ਬੰਨਣ ਤੇ ਮਨਾਹੀ ਕਰ ਦੇਣਗੇ। ਹੁਣ ਤੁਸੀਂ ਇਹ ਜਿਹੜੀ ਉਹ ਵੋਟ ਬੀਬੀ ਉਂਗਲ ਫੜ ਕੇ ਫੜਾ ਰਹੀ ਹੈ ਨਾ, ਇਹਨੂੰ ਜ਼ੂਮ ਕਰਕੇ ਦੇਖ ਲਿਓ ਕਿ ਬੀਬੀ ਕਿੱਥੇ ਦੀ ਆ, ਕੌਣ ਆ, ਤੇ ਕੈਂਡੀਡੇਟ ਦਾ ਹੱਥ ਫੜ ਕੇ ਖੁਦ ਵੋਟ ਪਵਾ ਰਹੀ ਆ। ਹਾਲਾਂਕਿ ਉੱਥੇ ਸਿਰਫ ਕੈਂਡੀਡੇਟ ਨੂੰ ਅਧਿਕਾਰ ਹੁੰਦਾ ਕਿ ਉੱਥੇ ਜਾ ਕੇ ਚੋਣ ਬਟਨ ਦੱਬੇ। ਇਹ ਬੀਬੀ ਆਪ ਜਾ ਕੇ ਬਟਨ ਦੱਬ ਰਹੀ ਹੈ, ਕੋਈ ਦੂਜਾ ਇਨਸਾਨ ਉੱਥੇ ਨਹੀਂ ਜਾ ਸਕਦਾ। ਹਾਲਾਂਕਿ ਜਿਹਨੂੰ ਨਹੀਂ ਦਿਖਦਾ ਉਹਦਾ ਫਰਜ਼ ਹੁੰਦਾ। ਇਹ ਬੀਬੀ ਆਪ ਹੀ ਬਟਨ ਦੱਬ ਰਹੀ ਹੈ, ਹਾਲਾਂਕਿ ਬਾਂਹ ਉਹਦੀ ਫੜੀ ਜ਼ਰੂਰ ਹੋਈ ਹੈ ਪਰ ਬਟਨ ਆਪ ਦੱਬ ਰਹੀ ਹੈ। ਇਹ ਕਿੱਥੋਂ ਦੀ ਫਿਰ ਚੋਣ ਕਮਿਸ਼ਨ ਨੂੰ ਦੇਖਣਾ ਚਾਹੀਦਾ ਕਿ ਭਾਈ ਇਹ ਹੋ ਕੀ ਰਿਹਾ। ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਘਪਲੇਬਾਜ਼ੀ। ਤੁਸੀਂ ਸਿੱਧਾ ਹੀ ਕਹਿ ਦਿਓ ਕਿ ਅਸੀਂ ਬੀਜੇਪੀ ਨੂੰ ਜਿਤਾਉਣਾ ਭਾਈ, ਕੋਈ ਕੈਂਡੀਡੇਟ ਨੂੰ ਵੋਟਾਂ ਪਾਉਣ ਆਇਓ, ਅਸੀਂ ਬਿਨਾਂ ਵੋਟਾਂ ਤੇ ਬੀਜੇਪੀ ਨੂੰ ਜਿਤਾਤਾ, ਅਸੀਂ ਇੱਕ ਦਿਨ ਵਿਕ ਗਏ। ਚੋਣ ਕਮਿਸ਼ਨ ਆਪਣੀ ਸਥਿਤੀ ਸਪਸ਼ਟ ਕਰੇ ਕਿ ਇਹ ਕਿੱਥੋਂ ਦੀ ਮਰਿਆਦਾ ਤੇ ਤਾਨਾਸ਼ਾਹੀ ਨਹੀਂ ਤਾਂ ਹੋਰ ਕੀ ਆ। ਸਾਡਾ ਮੁਲਕ ਕਿਸ ਦਿਸ਼ਾ ਵੱਲ ਜਾ ਰਿਹਾ? ਕੀ ਹੁਣ ਸਾਨੂੰ ਵੋਟ ਪਾਉਣ ਦੇ ਅਧਿਕਾਰ ਵੀ ਇੰਨਾ ਨਹੀਂ ਰਿਹਾ ਕਿ ਅਸੀਂ ਖੁਦ ਜਾ ਕੇ ਆਪਣੇ ਕੈਂਡੀਡੇਟ ਦਾ ਬਟਨ ਦੱਬ ਸਕੀਏ, ਅਸੀਂ ਉਹਨੂੰ ਵੋਟ ਪਾ ਸਕੀਏ ਜੋ ਸਾਨੂੰ ਵਧੀਆ ਲੱਗਦਾ, ਜੋ ਸਾਡੇ ਲਈ ਕੰਮ ਕਰਦਾ? ਹੁਣ ਇਹ ਬੀਬੀ ਖੜੀ ਆ, ਗਲ ਦੇ ਵਿੱਚ ਇਹਨੇ ਦੁਪੱਟਾ ਪਾਇਆ ਹੋਇਆ। ਇਹ ਬੀਬੀ ਦੀ ਸ਼ਕਲ ਧਿਆਨ ਨਾਲ ਯਾਦ ਕਰ ਲਿਓ, ਆਉਣ ਵਾਲੀਆਂ ਵੋਟਾਂ ਦੇ ਵਿੱਚ ਇਹਦੀ ਸ਼ਕਲ ਜ਼ਰੂਰ ਦਿਖੂਗੀ, ਕਿਉਂਕਿ ਵੀਡੀਓ ਬਣ ਚੁੱਕੀ ਆ, ਲੋਕਾਂ ਨੇ ਹੁਣ ਇਹਨੂੰ ਹਾਈਲਾਈਟ ਕਰਨਾ ਤੇ ਇਹ ਬੀਬੀ ਦਾ ਜੋ ਅੱਗੇ ਕਾਰਵਾਈ ਬੀਬੀ ਤੇ ਹੋਣੀ ਆ ਨਾ, ਤਾਂ ਉਹ ਅਖਬਾਰਾਂ ਤੇ ਟੀਵੀ ਚੈਨਲਾਂ ਤੇ ਚੱਲਣੀ ਚਾਹੀਦੀ ਆ। ਸੋ ਅਗਰ ਵੀਡੀਓ ਤੁਸੀਂ ਦੇਖਿਓ, ਅਗਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹ ਸਹੀ ਆ ਜਾਂ ਗਲਤ ਆ।
ਕੀ ਇਸ ਤਰ੍ਹਾਂ ਹੋ ਸਕਦਾ, ਸੰਭਵ ਹੈ? ਸ਼ਰੇਆਮ ਪਤਾ ਲੱਗਦਾ ਕਿ ਉਹ ਬੀਬੀ ਆਪ ਬਟਨ ਦਬਾ ਰਹੀ ਹੈ ਉਂਗਲ ਫੜ ਕੇ, ਤਾਂ ਫਿਰ ਉਹ ਬੀਬੀ ਕਿਸ ਪਾਰਟੀ ਦੀ ਹੋ ਸਕਦੀ ਹੈ? ਇਹ ਵੀ ਕਮੈਂਟ ਬਾਕਸਾਂ ਵਿੱਚ ਵਿਚਾਰ ਦਿਓ ਕਿ ਉਹ ਬੀਬੀ ਕਿਸ ਪਾਰਟੀ ਦੀ ਹੋ ਚੱਲ ਸਕਦੀ ਹੈ, ਕਿਸ ਪਾਰਟੀ ਨੂੰ ਵੋਟ ਪੈ ਰਿਹਾ ਤੇ ਉਹ ਬੀਬੀ ਇਹ ਕਿਉਂ ਕਰ ਰਹੀ ਹੈ। ਅਗਰ ਉਹ ਬੀਬੀ ਇੱਥੇ ਖੜੀ ਹੈ ਤਾਂ ਇਹਦਾ ਮਤਲਬ ਬੀਬੀ ਨੇ ਵੀ ਪੈਸੇ ਖਾਧੇ ਨੇ, ਤਾਂ ਫਿਰ ਇਹ ਸਥਿਤੀ ਸਰਕਾਰਾਂ ਸਪਸ਼ਟ ਕਰਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਵੀਡੀਓ ਵਧੀਆ ਲੱਗਦੀ ਆ, ਅਗਰ ਜਾਣਕਾਰੀ ਵਧੀਆ ਲੱਗਦੀ ਆ, ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇੱਕ ਬੇਨਤੀ ਆ ਕਿ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ, ਕੀ ਸਾਡੀਆਂ ਵੀਡੀਓ ਤੁਹਾਡੇ ਤੇ ਕੁਛ ਅਸਰ ਪਾਉਂਦੀਆਂ ਨੇ ਜਾਂ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।